ਲੋਕ ਭਲਾਈ ਇਨਸਾਫ ਵੈਲਫੇਅਰ ਸੁਸਾਇਟੀ ਵੱਲੋਂ radha swamy ਸਤਸੰਗ ਬਿਆਸ ਦੇ ਡੇਰਾ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਵੱਲੋਂ ਲੋਕਾਂ ਦੀਆਂ ਜ਼ਮੀਨਾਂ ਉੱਪਰ ਜਬਰੀ ਕਬਜ਼ਾ ਕਰਨ ਖਿਲਾਫ ਅੱਜ ਇੱਕ ਰੋਸ ਮਾਰਚ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸ਼ੁਰੂ ਹੋਇਆ, ਜਿਹੜਾ ਕਿ ਗੁਰਦੁਆਰਾ ਅੰਬ ਸਾਹਿਬ ਪੁੱਜੇਗਾ। ਸੁਸਾਇਟੀ ਦਾ ਕਹਿਣਾ ਹੈ ਕਿ ਡੇਰੇ ਨਾਲ ਲੱਗਦੀਆਂ ਜ਼ਮੀਨਾਂ ਉੱਪਰ ਕਬਜ਼ਾ ਕੀਤਾ ਹੋਇਆ ਹੈ ਅਤੇ ਪ੍ਰਸ਼ਾਸਨ ਵੀ ਲਾਚਾਰ ਨਜ਼ਰ ਆ ਰਿਹਾ ਹੈ। ਸੁਸਾਇਟੀ ਦਾ ਦੋਸ਼ ਹੈ ਕਿ ਡੇਰਾ ਬਿਆਸ ਵਾਲਿਆਂ ਨੇ ਕਰੀਬ ਬਾਈ ਹਜ਼ਾਰ ਏਕੜ ਜ਼ਮੀਨ ਉੱਪਰ ਨਾਜਾਇਜ਼ ਕਬਜ਼ਾ ਕੀਤਾ ਹੋਇਆ ਹੈ।
ਜ਼ਮੀਨ, ਸਾਰੀਆਂ ਜ਼ਮੀਨਾਂ ਤੇ ਜਿਹੜਾ ਉਹ ਨਜਾਇਜ਼ ਜਿਹੜੇ ਨੇ ਡੇਰਾ radha swamy ਨੇ ਕਬਜ਼ੇ ਕੀਤੇ ਨੇ। ਕਰੀਬ ਬਿਆਸ ਪਿੰਡ ਦੇ ਲਾਗੇ ਲਾਗੇ ਜਿਸ ਤਰ੍ਹਾਂ ਵੜੈਚ, ਬਲਸਰਾਂ, ਜੋਧੇ, ਇਹਨਾਂ ਸਾਰੇ ਤਕਰੀਬਨ ਬਾਈ ਪਿੰਡਾਂ ਦੇ ਵਿੱਚ ਬਾਈ ਹਜ਼ਾਰ ਏਕੜ ਜ਼ਮੀਨ ਹੈ ਜਿੱਥੇ ਇਹਨਾਂ ਨੇ ਗੈਰ ਕਾਨੂੰਨੀ ਜ਼ਬਰਦਸਤੀ ਜਿਹੜੇ ਕਬਜ਼ੇ ਕੀਤੇ ਨੇ। ਦਰਿਆ ਦੇ ਕੁਦਰਤੀ ਵਹਾਅ ਨੂੰ ਬਦਲ ਕੇ, ਉਹਦਾ ਵਹਾਅ ਬਦਲ ਕੇ ਉਹਦੇ ਵਿੱਚ ਜਿਹੜਾ ਬੰਨ੍ਹ ਬੰਨ੍ਹ ਦਿੱਤਾ, ਉਸ ਬੰਨ੍ਹ ਦੇ ਨਾਲ ਜੋ ਸੱਜੇ ਪਾਸੇ ਬੰਨ੍ਹ ਇਹਨਾਂ ਨੇ ਬੰਨ੍ਹਿਆ, ਖੱਬੇ ਪਾਸੇ ਦੀ ਜ਼ਮੀਨ ਜਿਹੜੀ ਢਿਲਵਾਂ, ਮੰਡ ਬਤਾਲਾ, ਭੈਣੀਆਂ ਦੇ ਉਧਰ ਦੀ ਜ਼ਮੀਨ ਜਿਹੜੀ ਆ ਉਹ ਹਜ਼ਾਰਾਂ ਏਕੜ ਜਿਹੜੀ ਖੁਰ ਗਈ ਹੈ। ਇਸ ਤਰ੍ਹਾਂ ਇਹ ਜ਼ਮੀਨ ਦੇ ਉੱਤੇ ਨਜਾਇਜ਼ ਕਬਜ਼ੇ ਜਿਹੜੇ ਕੀਤੇ ਹੋਏ ਨੇ। ਇਸ ਮਸਲੇ ਨੂੰ ਲੈ ਕੇ ਅਸੀਂ ਜਿਹੜਾ ਲੰਬੇ ਸਮੇਂ ਤੋਂ ਲੜਾਈ ਲੜਦੇ ਆ ਰਹੇ ਹਾਂ। ਅਸੀਂ ਜਿਸ ਤਰ੍ਹਾਂ ਕਿ ਇਹ ਜਿਹੜੇ ਦੋ ਦੋ ਮਰਲੇ ਗਰੀਬ ਪਰਿਵਾਰਾਂ ਦੇ ਜੋਧੇ ਪਿੰਡ ਦੇ ਵਿੱਚ ਜਗੀਰ ਸਿੰਘ ਹੋਰਾਂ ਦੇ ਪਲਾਟ ਨੇ, ਉਹਨਾਂ ਦੇ ਸਬੰਧ ਦੇ ਵਿੱਚ ਰਾਸ਼ਟਰੀ ਸ਼ਡਿਊਲ ਕਾਸਟ ਕਮਿਸ਼ਨ ਤੱਕ ਪਹੁੰਚ ਕੀਤੀ। ਉਹਨਾਂ ਨੇ ਡਿਪਟੀ ਕਮਿਸ਼ਨਰ ਜੋ ਕਿ ਕਮਲਜੀਤ ਸਿੰਘ ਸੰਘਾ ਜੀ ਦੀ ਆ ਅੱਜ ਹੀ ਹੁਣ ਬਦਲੀ ਹੋ ਰਹੀ ਹੈ, ਇਹਨੂੰ ਬਾਈ ਨੇਮ ਇਹਦੇ ਚਿੱਠੀਆਂ ਆਈਆਂ ਨੇ। ਦੋ ਸਾਲ ਤੋਂ ਲਗਾਤਾਰ ਇਹਦੇ ਨਾਂ ਤੇ ਚਿੱਠੀਆਂ ਆ ਰਹੀਆਂ ਨੇ, ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ। ਇਸੇ ਤਰ੍ਹਾਂ ਹੀ ਰਾਜਨਾਥ ਤੱਕ ਪਹੁੰਚੇ ਹਾਂ। ਰਾਜਨਾਥ ਜੋ ਭਾਰਤ ਦੇ ਗ੍ਰਹਿ ਮੰਤਰੀ ਨੇ, ਉਹਨਾਂ ਤੱਕ ਕੋਈ ਪਹੁੰਚ ਕਰਨ ਤੇ ਉਹਦੇ ਵੱਲੋਂ ਵੀ ਸਾਨੂੰ ਚਿੱਠੀਆਂ ਆਈਆਂ ਨੇ ਤੇ ਪਰ ਅਜੇ ਤੱਕ ਕੋਈ ਗੱਲ ਨਹੀਂ ਹੋਈ। ਹਾਈ ਕੋਰਟਾਂ ਤੱਕ ਅਸੀਂ ਪਹੁੰਚ ਕੀਤੀ ਹੈ। ਜਿਸ ਤਰ੍ਹਾਂ ਵੜੈਚ ਪਿੰਡ ਦੇ ਵਿੱਚ ਇੱਕ ਸੌ ਵੀਹ ਏਕੜ ਜ਼ਮੀਨ ਜਿਹੜੀ ਆ ਉਹ ਉਸ ਟਾਈਮ ਦੇ ਉੱਤੇ ਗੈਰ ਕਾਨੂੰਨੀ ਤੌਰ ਦੇ ਉੱਤੇ ਜਿਹੜੀ ਸੀ ਉਹ ਫਰਜ਼ੀ ਬੋਲੀਆਂ ਕਰਕੇ ਲੈ ਰਹੇ ਸੀ, ਉਹ ਅਸੀਂ ਹਾਈ ਕੋਰਟ 'ਚੋਂ ਰੁਕਾਈ ਆ, ਲੇਕਿਨ ਕਬਜ਼ਾ ਉਹਨਾਂ ਨੇ ਨਹੀਂ ਛੱਡਿਆ। ਇਸ ਤਰ੍ਹਾਂ ਇਹਨਾਂ ਦੇ ਜੋ ਡੇਰਾ ਰਾਧਾ ਸਵਾਮੀ ਗੁਰਮੀਤ ਗੁਰਿੰਦਰ ਸਿੰਘ ਢਿੱਲੋਂ ਸੀ, ਪੰਜਾਬ ਜੋ ਪੰਜਾਬ ਵਿਧਾਨ ਸਭਾ ਚੱਲ ਰਿਹਾ, ਇਹਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਨੂੰ ਪੰਜਾਬ ਸਰਕਾਰ ਤੱਕ ਆਵਾਜ਼ ਪਹੁੰਚਾਉਣ ਵਾਸਤੇ ਅੱਜ ਅਸੀਂ ਇੱਥੋਂ ਜਿਹੜਾ ਉਹ ਚੱਲ ਕੇ ਰਾਤ ਮੋਹਾਲੀ ਪਹੁੰਚਾਂਗੇ ਤੇ ਸਵੇਰੇ ਮੋਹਾਲੀ ਗੁਰਦੁਆਰਾ ਅੰਬ ਸਾਹਿਬ ਤੋਂ ਚੱਲ ਕੇ ਅਸੀਂ ਚੰਡੀਗੜ੍ਹ ਵਿਧਾਨ ਸਭਾ ਨੂੰ ਜਿਹੜਾ ਇਹ ਮੰਗ ਪੱਤਰ ਦੇਣ ਵਾਸਤੇ ਜਾਵਾਂਗੇ।
ਰਜਿੰਦਰ ਸਿੰਘ, ਪਿੰਡ ਢਿਲਵਾਂ, ਜ਼ਿਲ੍ਹਾ ਕਪੂਰਥਲਾ।
ਜੀ।
ਮੇਰੀ ਦਸ ਏਕੜ ਜ਼ਮੀਨ ਦੇ ਉੱਤੇ ਰਾਧਾ ਸਵਾਮੀ ਸਤਸੰਗ ਬਿਆਸ ਗੁਰਿੰਦਰ ਸਿੰਘ ਢਿੱਲੋਂ ਨੇ ਨਜਾਇਜ਼ ਕਬਜ਼ਾ ਕੀਤਾ ਹੋਇਆ।
ਜੀ, ਕਿਵੇਂ ਕਬਜ਼ਾ ਕੀਤਾ ਉਸ ਤੋਂ, ਕੀ ਹੋਇਆ ਸੀ?
ਉਹਨਾਂ ਨੇ ਘੱਟੋ ਘੱਟ ਵੀ ਪੰਦਰਾਂ ਕੁ ਸਾਲ ਦੇ ਉੱਤੋਂ ਪਹਿਲਾਂ ਸਹੀ ਖੇਤੀ ਇਹ ਜ਼ਮੀਨਾਂ ਦੀ ਕਰਦੇ ਸੀ।
ਹੂੰ।
ਉਹਨਾਂ ਨਜਾਇਜ਼ ਦਰਿਆ ਦੇ ਉੱਤੇ ਕੁਦਰਤੀ ਵਹਾਅ ਬਦਲ ਕੇ ਢਿਲਮਾਲ ਨੂੰ ਦਰਿਆ ਸੁੱਟ ਕੇ ਉੱਤੇ ਬੰਨ ਬੰਨ ਕੇ ਘੱਟੋ ਘੱਟ ਦਸ ਦਸ ਫੁੱਟ ਦੀਆਂ ਉੱਤੇ ਜਾਲ ਬੰਨਤਾ ਵਾ, ਜਿਹਦੇ ਨਾਲ ਅਸੀਂ ਪਹਿਲਾਂ ਕਿਸ਼ਤੀਆਂ ਨਾਲ ਹੀ ਅੰਦਰ ਜਾਂਦੇ ਹੁੰਦੇ ਆਪਣੀ ਖੇਤੀ ਕਰਨ।
ਹੂੰ। ਹੂੰ। ਹੂੰ।
ਬਾਅਦ ਦੇ ਵਿੱਚ ਉਹਨਾਂ ਨੇ ਬੰਦ ਕਰਤਾ ਸਾਡਾ ਆਉਣਾ ਜਾਣਾ।
ਹੂੰ।
ਉਹਦੇ ਵਿੱਚ ਸਾਡੇ ਰੁੱਖ ਲੱਗੇ, ਉਹਨਾਂ ਨੂੰ ਕੱਟ ਕੇ ਉੱਥੇ ਆਪਣੀਆਂ ਸੜਕਾਂ, ਇਮਾਰਤਾਂ, ਜਿਹੜੀ ਪੰਜਾਹ ਸੱਠ ਸੱਠ ਲੱਖ ਦੀਆਂ ਜ਼ਮੀਨਾਂ ਉੱਤੇ ਸਾਡਾ ਨਜਾਇਜ਼ ਕਬਜ਼ਾ ਕਰ ਲਿਆ।
ਹੂੰ।
ਇਸ ਸਬੰਧ ਦੇ ਵਿੱਚ ਮੈਂ ਮੁੱਖ ਮੰਤਰੀ ਸਾਹਿਬ ਨੂੰ ਵੀ ਚਿੱਠੀਆਂ ਲਿਖੀਆਂ, ਤਿੰਨ ਚਿੱਠੀਆਂ ਢਿਲਵਾਂ ਥਾਣੇ ਆ ਪਈਆਂ, ਮੇਰੀ ਕੋਈ ਸੁਣਵਾਈ ਨਹੀਂ। ਛੇ ਮਹੀਨੇ ਹੋ ਗਏ ਇਸ ਨੂੰ ਮੈਨੂੰ ਨਿਸ਼ਾਨਦੇਹੀ ਲਈ ਅਪਲਾਈ ਕੀਤੇ ਹੋਏ। ਤਹਿਸੀਲਦਾਰ ਢਿਲਵਾਂ ਦਾ ਹੱਥ ਖੜੇ ਕਰ ਗਿਆ, ਕਹਿੰਦਾ ਮੇਰੇ ਵੱਸੋਂ ਬਾਹਰ ਆ ਗੱਲ।
ਹੂੰ।
ਤੇ ਉੱਤੋਂ ਮੈਨੂੰ ਇਹ ਇਹਨਾਂ ਦੇ ਜਿਹੜੇ ਕਰਿੰਦੇ ਆ, ਉਹ ਮੈਨੂੰ ਦੱਬਦੇ ਆ, ਮਾਰਨ ਦੀਆਂ ਧਮਕੀਆਂ ਵਗੈਰਾ ਦਿੰਦੇ ਆ।
ਕੀ ਕਹਿੰਦੇ?
ਉਹ ਕਹਿੰਦੇ ਤੂੰ ਸਾਡੇ ਨਾਲ ਨਹੀਂ ਬਹਿਣਾ, ਤੈਨੂੰ ਦੂਸਰੇ ਤਰ੍ਹਾਂ ਅਸੀਂ ਬਿਠਾ ਦਾਂਗੇ, ਵੀ ਸਾਰੇ ਬੰਨੇ ਤੇਰੀ ਚੱਲਣੀ ਕਿਤੇ ਨਹੀਂ, ਸਾਡਾ ਜ਼ੋਰ ਆ ਸਾਰੇ ਬੰਨੇ।
ਕੋਈ ਝਗੜਾ ਵੀ ਹੋਇਆ ਤੁਹਾਡਾ ਕਦੀ?
ਨਹੀਂ, ਝਗੜਾ ਨਹੀਂ ਹੋਇਆ।
ਹਾਂ।
ਉੱਦਾਂ ਉਹ ਧਮਕੀਆਂ ਦਿੰਦੇ। ਢਿਲਵਾਂ ਜਾ ਕੇ ਦੋ ਵਾਰਾਂ ਨੇ ਮੇਰੇ ਨਾਲ ਮੀਟਿੰਗਾਂ ਕੀਤੀਆਂ, ਉਹਦੇ ਵਿੱਚ ਮੈਨੂੰ ਡਰਾਇਆ ਵਾ ਇਕੱਲੇ ਨੂੰ ਆ ਕੇ।
ਹੂੰ। ਤੁਹਾਡੇ ਨਾਲ ਹੋਰ ਵੀ ਪਿੰਡ ਦੇ ਵਿੱਚ ਕਿਸੇ ਦੀ ਜ਼ਮੀਨ ਤੇ ਕਬਜ਼ਾ ਕੀਤਾ?
ਢਿਲਵਾਂ ਦੀ ਸੱਤ ਸੌ ਏਕੜ ਜ਼ਮੀਨ ਦੇ ਉੱਤੇ ਨਜਾਇਜ਼ kabza ਵਾ, ਬਤਾਲਾ ਦੀ ਤਿੰਨ ਚਾਰ ਸੌ ਕਿੱਲਾ ਬਤਾਲਾ ਦਾ ਵਾ।
ਸੱਤ ਸੌ ਏਕੜ।
ਇਹਨਾਂ ਤੋਂ ਕਿਉਂ ਨਹੀਂ ਲੋਕ ਬੋਲ ਡਰਦੇ, ਨਹੀਂ ਬੋਲਦੇ? ਇਹਨਾਂ ਦਾ ਬਹੁਤ ਜ਼ਿਆਦਾ ਗੁੰਡਾ ਰਾਜ ਜਿਹੜਾ ਵਾ ਉਹ ਸਥਾਪਿਤ ਕੀਤਾ ਹੋਇਆ ਵਾ। ਥਾਣੇ ਤੋਂ ਲਾ ਕੇ ਉੱਪਰ ਕੋਰਟਾਂ ਤੱਕ ਇਹਨਾਂ ਦੀ ਚੱਲਦੀ ਹੈ। ਸਾਨੂੰ ਤਾਂ ਫਰਦ ਵੀ ਨਹੀਂ ਦਿੰਦੇ।
ਹੂੰ
ਢਿਲਵਾਂ ਤਹਿਸੀਲ ਦੇ ਉੱਤੇ ਜਿੰਨਾ ਵੀ ਕਬਜ਼ਾ, ਉਹ radha swamy ਸਤਸੰਗ ਬਿਆਸ ਗੁਰਿੰਦਰ ਸਿੰਘ ਢਿੱਲੋਂ ਦਾ ਕਬਜ਼ਾ।
ਹੂੰ
ਜੋ ਕਹਿੰਦਾ ਉਹਦੇ ਸਿਫਾਰਿਸ਼ ਨਾਲ ਪਟਵਾਰੀ ਆਉਂਦੇ, ਕਾਨੂੰਗੋ, ਤਹਿਸੀਲਦਾਰ, ਐਸਡੀਐਮ ਤੱਕ ਸਾਰੇ ਉਹਦੇ ਅਫਸਰ ਕਹਿਣੇ ਤੇ।
ਤੁਹਾਡੇ ਹੱਥਾਂ ਨੂੰ ਕੀ ਹੈ?
ਇਹ ਮਸ਼ੀਨ ਚ ਆ ਗਏ ਜੀ ਮੇਰੇ ਹੱਥ।
ਅੱਛਾ।
ਇਹ ਮੇਰੀ ਕਮਾਈ ਦਾ ਸਾਧਨ, ਹੋਰ ਕੁਝ ਨਹੀਂ ਹੈ।